ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਮੁੱਕ ਗਿਆ ਮਸ਼ੀਨ ਦਾ ਵੀ ਕੰਮ ਸਾਰਾ, ਸਮਾਪਤ ਹੋ ਗਈ ਤੇ ਅੱਜ ਬਸ ਧੋ ਧੂ ਦਿੱਤੀ ਟਾਇਰਾਂ ਟੂਰਾਂ ਤੋਂ ਤੇ ਆਪਣੀ ਥੋੜੀ ਜਿਹੀ ਜਮੀ ਰਹਿੰਦੀ ਆ ਵੱਢਣ ਵਾਲੀ ਤੇ ਉਹ ਲੱਗੇ ਆ ਵੱਢਣ ਹੁਣ। ਜਮੀ ਜਮੀ ਵੱਢਣੀ ਆ, ਜਮੀ ਵੱਢ ਕੇ ਫੇਰ ਇਹਨੂੰ ਸਾਫ਼ ਕਰ ਦਾਂਗੇ, ਠੀਕ ਆ ਨਾ? ਤੇ ਮਸ਼ੀਨ ਤਾਂ ਸਾਫ਼ ਆ ਬਾਈ, ਇਹਨੇ ਵੀ ਪੂਰਾ ਵਧੀਆ ਆਪਦਾ ਸੀਜ਼ਨ ਲਾਤਾ। ਪੰਜਾਹ ਕਿੱਲੇ ਵੱਢ ਗਈ ਇਹ ਆਪਣੇ, ਪੰਜਾਹ ਕਿੱਲਿਆਂ ਦਾ ਬਹੁਤ ਵਧੀਆ ਦੂਜੀ ਕੰਬਾਈਨ ਦੇ ਡਰਾਈਵਰਾਂ ਡਰੂਵਰਾਂ ਦੀ ਤਨਖਾਹ ਕੱਢ ਗਈ, ਠੀਕ ਨੀ? ਇੰਨਾ ਕੁ ਕੰਮ ਇਹਨੇ ਵਿਚਾਰੀ ਨੇ ਕਰਤਾ ਤੇ ਚਲੋ ਇੰਨੇ ਕੁ ਮੱਕੀ 'ਚ ਵੀ ਕਰ ਦੋ। ਤੇ ਹੁਣ ਪ੍ਰੀਤ ਵਾਲਿਆਂ ਨੇ ਜਿੱਦਣ ਪ੍ਰੀਤ ਵਾਲਿਆਂ ਦੀ ਵੀਡੀਓ ਪਾਈ ਦੀ, ਉਦੋਂ ਬਾਅਦ ਉਹਨਾਂ ਦਾ ਫੋਨ ਆਇਆ, ਭਾਈ ਜਿਹੜਾ ਕੁਝ ਹੈਗਾ ਅਸੀਂ ਕਰਕੇ ਦਿੰਨੇ ਆ ਤੁਹਾਨੂੰ, ਸਾਰਾ ਕੁਝ ਕਰਵਾ ਲਓ। ਮੈਂ ਕਿਹਾ ਯਾਰ ਉਹ ਤਾਂ ਕਰਕੇ ਦਓਗੇ, ਤੁਹਾਡੀ ਜ਼ਿੰਮੇਵਾਰੀ ਆ। ਤੇ ਕਹਿੰਦੇ ਜ਼ਰੂਰ, ਜਦੋਂ ਤੁਸੀਂ ਮਸ਼ੀਨ ਖੜਾਉਣੀ ਆ ਸਾਨੂੰ ਦੱਸ ਦਿਓ, ਅਸੀਂ ਆਵਾਂਗੇ। ਇਹਦਾ ਇਹੀ ਫਾਇਦਾ, ਸਾਲੀ ਖੜੀ ਹੋਈ ਮੁੜ ਜਾਂਦੀ ਹੈ ਬਸ। ਆਹ ਸਾਫ਼ ਕਰਨੀ ਆ ਬਾਈ, ਕੋਈ ਨਹੀਂ ਸਾਫ਼ ਕਰਦੇ ਜਿਹਨੇ ਇਹ ਆਪਣੇ ਤੇ ਨਾਲ ਹੀ ਜਾਣੀ ਆ, ਜਮੀ ਵੱਢਣੀ ਆ, ਤਾਂ ਕਰਕੇ ਹੈਗਾ ਵੀ ਮੈਂ ਕਿਹਾ ਇੱਥੋਂ ਲਾਹ ਕੇ ਲੈ ਜਾਓ, ਉੱਥੇ ਲਾਉਣ ਨੂੰ ਫਿਰ ਨਾ ਜਗ੍ਹਾ ਵਾ ਨਾ ਵਾਸਤਾ। ਆਪਾਂ ਤਾਂ ਆਪਣੀ ਹੁਣ ਸਾਰੀ ਤੂੜੀ ਸਾਂਭ ਲੈਣੀ ਆ ਵੀ ਜਿੰਨੀ ਕੁ ਵੀ ਹੈਗੀ ਆ ਆਪਣੇ ਆਪਣੇ ਇੱਥੇ ਹੈਗੀ ਆ ਤੇ ਬਿਲਾਸਪੁਰ ਵੀ ਹੈਗੀ ਆ, ਜਿੰਨੀ ਤੂੜੀ ਹੈਗੀ ਆ ਸਾਰੀ ਆਪਾਂ ਤਾਂ ਸਾਂਭਾਂਗੇ ਆਪਣੇ। ਤੇ ਅੱਜ ਬੰਦੇ ਆ ਗਏ ਆ, ਆਪਾਂ ਬਣਾਉਣ ਲੱਗੇ ਤੂੜੀ ਤੇ ਦੰਨਾਂ ਨੂੰ ਲਿਪਣ ਦਾ ਕੰਮ ਵੀ ਦੇਤਾ ਆਪਾਂ ਠੇਕਾ। ਤੇ ਜਿੰਨਾ ਵੀ ਹੈਗਾ ਕੰਮ ਆਪਾਂ ਤੂੜੀ ਦਾ ਆਪਾਂ ਵੇਸਟੇਜ ਨਹੀਂ ਕਰਨੀ, ਕਿਉਂਕਿ ਇੱਕ ਤਾਂ ਖੇਤ ਖਾਲੀ ਹੋ ਜਾਣਗੇ, ਖੇਤ ਖਾਲੀ ਕਰਕੇ ਸਾਰੀ ਤੂੜੀ ਆਪਾਂ ਸਾਂਭਣੀ ਹੋਈ ਆ, ਕਿਤੇ ਨਹੀਂ ਆਪਾਂ ਕੁਛ ਕਰਨਾ। ਜਿੰਨੀ ਬੈਗੀ ਵੇਚ ਦਾਂਗੇ, ਹੁਣ ਵੀ ਬੈਗੀ ਸੀਗੀ ਕਾਫੀ ਟਰਾਲੀਆਂ ਆਪਾਂ ਲਾਤੀਆਂ ਤੇ ਬਿਲਾਸਪੁਰ ਉੱਥੇ ਵੀ ਕਾਫੀ ਬੰਦੇ ਮੰਗਦੇ ਆ ਟਰਾਲੀਆਂ, ਉਹ ਵੀ ਵੇਚ ਦਾਂਗੇ ਹਨਾ। ਤੇ ਇੰਨੀ ਕੁ ਵੇਚ ਕੇ ਆਪਣਾ ਕੰਮ ਚਲੋ, ਜਿੰਨੀ ਬੈਗੀ ਵੇਚ ਦੇਣੀ ਆ, ਜਿਹੜੀ ਰਹਿ ਗਈ ਉਹ ਬਣਾ ਕੇ ਤੂੜੀਆਂ ਰੱਖ ਲਾਂਗੇ, ਇੱਦਾਂ ਕਰ ਲੈਣਾ ਆਪਾਂ ਸਾਰਾ ਤੇ ਤੂੜੀ ਸਾਂਭ ਲਾਂਗੇ। ਪਤਾ ਨਹੀਂ ਹੁੰਦਾ ਕੁਛ ਵੀ, ਜੂਆ ਹੀ ਆ, ਜੂਆ ਕਾਹਦਾ, ਆਪਣੇ ਕੋਲ ਤਾਂ ਆਪਦੀ ਮਸ਼ੀਨ ਆ, ਆਪਾਂ ਆਪ ਬਣਾ ਕੇ ਰੱਖ ਲਾਂਗੇ, ਬਾਕੀ ਦੇਖੀ ਜਾਊ ਜਿੱਦਾਂ ਵੀ ਹੁੰਦਾ। ਕੋਈ ਵੀਰੇ ਆਪਾਂ ਤਾਂ ਸਾਂਭਣ ਲੱਗ ਗਿਆ ਆਪਦੀਆਂ ਆਪਣੀ ਆਪਦੀ ਤੂੜੀ। ਇੱਥੇ ਆਪਾਂ ਦੰਨਾਂ ਲਾ ਦੇਣੀਆਂ ਨੇ ਇਹੀ ਖੱਤੇ ਦੇ ਵਿੱਚ। ਇਹ ਬਰਸੀਮ ਵਾਲਾ ਸੀਗਾ, ਬਰਸੀਮ ਆਪਾਂ ਇੱਥੇ ਹੁਣ ਕਰਨਾ ਨਹੀਂ ਹੈਗਾ, ਬਰਸੀਮ ਸੁਕਾ ਲਿਆ ਸੀਗਾ ਕਿਆਰੇ ਦੋ। ਇੱਥੇ ਦੰਨ ਲਿਪਣ ਦਾ ਕੰਮ ਕਰਦੇ ਆ, ਇਹ ਦੰਨ ਹੀ ਲਿਪਣ ਨੂੰ ਰੱਖਿਆ ਹੈ ਖੇਤ, ਲਿਪੀ ਜਾਣੀਆਂ ਲਿਪੀ ਜਾਣੀਆਂ ਲਿਪੀ ਜਾਣੀਆਂ ਇੱਥੇ।
ਸਾਰੀ ਤੂੜੀ, ਕਿਉਂਕਿ ਜਿੰਨੀ ਕੁ ਬਾਹਰ ਦੇਣੀ ਸੀ, ਸੱਠ ਸੱਤਰ ਟਰਾਲੀਆਂ ਬਾਹਰ ਪੈ ਗਈਆਂ, ਬਾਕੀ ਆਪਣੇ ਪੈ ਗਈ, ਲੋਕਾਂ ਦੇ ਬਣਾਤੀ। ਹੁਣ ਜਿਹੜੇ ਆਪਦੇ ਖੱਤੇ ਰਹਿੰਦੇ ਆ, ਉਹ ਸਾਰੀ ਦੰਨਾ ਐਵੇਂ ਲਿਪਾਈ ਦਾ ਕੰਮ ਕਰ ਲੈਣਾ। ਮਿਲ ਗਏ ਸੀਗੇ ਲਿਪਣ ਵਾਲੇ ਕੱਲ੍ਹ, ਤੇ ਉਹ ਹੁਣ ਆ ਜਾਣਾ ਉਹਨਾਂ ਨੇ ਮੈਨੂੰ ਲੱਗਦਾ ਅੱਜ ਤੋਂ, ਫਿਰ ਲਿਪੀ ਜਾਣਗੇ। ਇੱਥੇ ਇੱਥੇ ਦੀ ਜਿੰਨੀ ਤੂੜੀ ਆ ਇੱਥੇ ਲਿਆ ਕੇ ਲਿਪ ਲਾਂਗੇ, ਜਿਹੜੀ ਉੱਧਰ ਆਪਣੀ ਤੂੜੀ ਉੱਧਰ ਲਿਪ ਲਾਂਗੇ, ਕਿਉਂਕਿ ਤੂੜੀ ਸਾਂਭ ਲੈਣੀ ਆ। ਕਿਉਂਕਿ ਜਿਹੜੀ ਚੀਜ਼ ਦੀ ਨਾ ਵੀ ਯਾਰ ਜਿੰਨੀ ਵਿਕੇ ਆਪਦੀ ਫਸਲ ਆ, ਖੱਤੇ ਤਾਂ ਸਾਫ ਆਪਾਂ ਨੂੰ ਕਰਨੇ ਪੈਣੇ ਆ, ਹਨਾ। ਤੇ ਆਪਣੇ ਕੋਲ ਮਸ਼ੀਨ ਚਲੋ ਆਪਦੀ, ਆਪਾਂ ਨੂੰ ਖਰਚਾ ਓਨਾ ਨਹੀਂ ਪੈਂਦਾ। ਤੇ ਪਰ ਇੱਕ ਗੱਲ ਹੈਗੀ ਆ, ਜਿਹੜੀ ਚੀਜ਼ ਦੀ ਬੇਕਦਰੀ ਜ਼ਿਆਦੇ ਹੋ ਜਾਵੇ ਨਾ, ਬੇਕਦਰੀ ਬੇਕਦਰੀ ਕਰ ਦੇਵੇ ਆਪਾਂ ਉਹਨੂੰ, ਤੇ ਉਹਦੀ ਕਦਰ ਕਦੇ ਨਾ ਕਦੇ ਪੈਂਦੀ ਹੁੰਦੀ ਆ। ਤੇ ਉਮੀਦ ਆ ਕਿ ਸ਼ਾਇਦ ਕੀ ਪਤਾ ਤੂੜੀ ਸਹੀ ਹੋ ਜਾਵੇ, ਤਾਂ ਕਰਕੇ ਆਪਾਂ ਪੰਗਾ ਲੈਣ ਲੱਗ ਗਏ। ਕਿਉਂਕਿ ਦੇਖੋ ਉਹ ਵੀਰਾਂ ਨੂੰ ਔਖਾ ਵੀ ਆ ਜਿਨ੍ਹਾਂ ਦੇ ਕੋਲ ਮਸ਼ੀਨਾਂ ਨਹੀਂ, ਕਿਉਂਕਿ ਉਹਨਾਂ ਨੂੰ ਖਰਚਾ ਬਾਈ ਬਹੁਤ ਪੈ ਜਾਂਦਾ। ਆਪਣੇ ਕੋਲ ਤਾਂ ਚੱਲ ਆਪਦੀ ਮਸ਼ੀਨ, ਆਪਾਂ ਨੂੰ ਤਾਂ ਤੇਲ ਤੇ ਇੱਕ ਲਹਾਈ ਵੀ ਪੈਣੀ ਆ, ਹੋਰ ਤਾਂ ਇਦੋਂ ਉੱਪਰ ਕੁਝ ਨਹੀਂ ਪੈਣਾ। ਤੇ ਉਹਦੇ ਚੱਕਰ ਦੇ ਵਿੱਚ ਆਪਾਂ ਲੱਗੇ ਆ ਕਿ ਚਲੋ ਠੀਕ ਆ, ਚੱਲੀ ਜਾਊ, ਜਿੰਨੀ ਹੈਗੀ ਆ ਆਪਾਂ ਬਣਾ ਕੇ ਆਪਣੇ ਲਾ ਦੇਣੀ ਆ। ਕੱਲ੍ਹ ਦੋਨੇ ਮਸ਼ੀਨਾਂ ਚਲਾ ਲਈਆਂ ਸੀ, ਛੋਟੀ ਵੀ ਚਲਾਤੀ ਸੀਗੀ, ਤੇ ਹੁਣ ਦੇਖਦੇ ਆ ਜੀ। ਕੱਲ੍ਹ ਆਪਾਂ ਆਪਣੀ ਪੁਰਾਣੇ ਵਾਲੀ ਰਾਣੀ ਸੁੰਦਰਾ ਚਲਾਈ ਸੀ। ਬਹੁਤ ਵੀਰ ਕਹਿ ਦਿੰਦੇ ਵਿਸ਼ਵਕਰਮਾ ਵਿਸ਼ਵਕਰਮਾ, ਵੀਰੇ ਵਿਸ਼ਵਕਰਮਾ ਸਾਡੇ ਕੋਲੇ ਵੀ ਆ। ਇਹ ਜਿਹੜੀ ਵਿਸ਼ਵਕਰਮਾ ਸੱਤ ਸੌ ਇਕਤਾਲੀ ਆ, ਬਹੁਤ ਵਧੀਆ ਚੱਲਦੀ ਆ ਇਹਨਾਂ ਦੀ, ਠੀਕ ਨੀ। ਦੋ ਹਜ਼ਾਰ ਛੇ ਤੋਂ ਲੈ ਕੇ ਅੱਜ ਤੱਕ ਇਹ ਚੱਲਦੀ ਆ ਰਹੀ ਹੈ, ਤੇ ਕਾਫੀ ਬੈਰਿੰਗ ਆ ਜਿਹੜੇ ਓਰੀਜਨਲ ਹੀ ਆ, ਕਦੀ ਅਸੀਂ ਕੱਢੇ ਵੀ ਨਹੀਂ ਹੈਗੇ, ਤੇ ਇੰਨੀ ਸੋਹਣੀ ਚੱਲਦੀ ਆ ਇਹ ਮਸ਼ੀਨ। ਤੇ ਹਾਂ, ਇੱਕ ਹੈ ਛੋਟੀ ਹੋਣ ਦੇ ਕਾਰਨ ਜਿਹੜੇ ਟਰੈਕਟਰ ਤੇ ਮਰਜ਼ੀ ਲਾ ਲਓ। ਹੁਣ ਆ ਫਾਰਮ ਟਰੱਕ ਤੇ ਚੱਲਦੀ ਆ ਕੱਲ੍ਹ ਦੀ, ਮੈਂ ਕਹਿੰਦਾ ਪੂਰਾ ਨਜ਼ਾਰਾ ਦਿੰਦੀ ਆ, ਕੋਈ ਪ੍ਰੋਬਲਮ ਹੀ ਨਹੀਂ। ਤੇ ਮਸ਼ੀਨ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਸੀਗਾ ਵੀ ਨਾ ਆਪਾਂ ਕਹਿੰਦੇ ਆ ਕਿਸੇ ਮਸ਼ੀਨ ਨੂੰ ਵੀ ਮਾੜਾ, ਬਟ ਮੈਂ ਤਾਂ ਜੋ ਚੀਜ਼ ਉਹ ਉਹ ਨਵੀਂ ਟੈਕਨੋਲੋਜੀ ਆ, ਇਹ ਪੁਰਾਣੀ ਸੀ, ਹਨਾ, ਬਸ ਉਹਦਾ ਡਿਫਰੈਂਸ ਦੱਸਦਾ ਮੈਂ ਤੁਹਾਨੂੰ ਵੀ ਉਹ ਐਵੇਂ ਵਧੀਆ ਚੱਲਦੀ ਆ, ਗੂੰਜ ਪੈਂਦੀ ਆ। ਇਹ ਸਾਡੀ ਮਸ਼ੀਨ ਨੇ ਗੂੰਜ ਇੱਕ ਦਿਨ ਨਹੀਂ ਪਾਈ ਜਦੋਂ ਦੀ ਆਪਾਂ ਲਿਆਂਦੀ ਆ। ਫਰਕ ਹੁੰਦਾ ਵਾ, ਤੇ ਹਰ ਇੱਕ ਮਸ਼ੀਨਰੀ ਦਾ ਫਰਕ ਹੁੰਦਾ, ਹਨਾ। ਤੇ ਇਹ ਵੀ ਚਲਾਤੀ। ਹੁਣ ਆਪਣੇ ਕੋਲੇ ਪੰਜ ਟਰਾਲੀਆਂ ਹੈਗੀਆਂ ਤੂੜੀ ਵਾਲੀਆਂ, ਤੇ ਪੰਜਾਂ ਨਾਲ ਵਧੀਆ ਸਰ ਜਾਣਾ, ਕਿਉਂਕਿ ਆਪਾਂ ਇਕੱਠੀਆਂ ਚਲਾਈ ਰੱਖਣੀਆਂ ਤੂੜੀ ਵਾਲੀਆਂ ਮਸ਼ੀਨਾਂ, ਢੋਣ ਨੂੰ ਟਰੈਕਟਰ ਦੋ ਲਾ ਦੇਣੇ ਆ ਤੇ ਬਸ ਫਿਰ ਚੱਲੀ ਜਾਂਦਾ, ਫਿਰ ਕੋਈ ਦਿੱਕਤ ਨਹੀਂ ਆਉਂਦੀ। ਇੱਧਰ ਆਹ ਟੱਟਾ ਖੜਾ ਵਾ, ਇਹਨੇ ਵੀ ਵਧੀਆ ਬਣਾਈ ਆ ਤੂੜੀ ਤਾੜੀ ਸਾਰਾ ਕੁਝ ਵਧੀਆ ਚੱਲਦੀ ਆ ਮਸ਼ੀਨ। ਪਰਫਾਰਮੈਂਸ ਗੁੱਡ ਪਰਫਾਰਮੈਂਸ ਆ ਚੰਨੀ ਰੀਪਰ ਦੀ ਵੀ।
ਤੇ ਯਾਰ ਦੇਖੋ, ਮੈਂ ਤਾਂ ਹਮੇਸ਼ਾ ਹੀ ਤੁਹਾਨੂੰ ਵੀਰੇ ਗੱਲ ਕਹਿਣਾ ਕਿ ਜਿਹੜੀ ਚੀਜ਼ ਤੇ ਆਪਾਂ ਪੈਸੇ ਲਾਤੇ, ਚਾਹੇ ਸੌ ਰੁਪਈਆ ਲਾਇਆ ਚਾਹੇ ਪੰਜਾਹ, ਉਹ ਉਹਦੇ ਲਈ ਵਧੀਆ ਹੀ ਆ। ਮੇਰੇ ਲਈ ਇਹ ਵਧੀਆ, ਮੇਰੇ ਲਈ ਆਹ ਵੀ ਵਧੀਆ, ਮੇਰੇ ਲਈ ਉਹ ਵੀ ਵਧੀਆ। ਕੱਲ੍ਹ ਨੂੰ ਕੋਈ ਹੋਰ ਚੀਜ਼ ਹੋਰ ਨਵੀਂ ਲੈ ਕੇ ਆਊਂ ਮੈਨੂੰ ਪੈਸੇ ਲਾ ਕੇ, ਮੇਰੇ ਲਈ ਉਹ ਵੀ ਵਧੀਆ, ਠੀਕ ਹੈ ਨਾ। ਜਿਹੜੀ ਚੀਜ਼ ਵਧੀਆ ਚੱਲੂ ਉਹ ਵਧੀਆ ਦੱਸੂ, ਜਿਹੜੀ ਚੀਜ਼ ਦੇ ਵਿੱਚ ਕੋਈ ਫਰਕ ਹੋਊਗਾ ਤਾਂ ਉਹ ਫਰਕ ਦੱਸ ਦਾਂਗੇ ਵੀ ਹਾਂ ਭਾਈ ਇਹਨੇ ਆਹ ਖਰਾਬੀ ਕਰੀ ਆ, ਆਹ ਖਰਾਬੀ ਕਰੀ ਆ, ਠੀਕ ਹੈ। ਆਹ ਚੱਕਰ। ਹੁਣ ਮੇਰੇ ਲਈ ਤਾਂ ਟਰੈਕਟਰ ਹੀਰਾ ਵਾ, ਠੀਕ ਹੈ। ਕਈਆਂ ਲਈ ਇਹ ਛੋਟਾ ਹੋ ਜਾਂਦਾ, ਠੀਕ ਨਹੀਂ, ਪਰ ਮੇਰੇ ਲਈ ਇਹ ਹੀਰਾ ਟਰੈਕਟਰ। ਕਿਉਂ? ਕਿਉਂਕਿ ਮੇਰੇ ਲਈ ਪੂਰਾ ਕੰਮ ਕਰਦਾ, ਮੇਰੇ ਵੱਡੇ ਟਰੈਕਟਰਾਂ ਜਿੰਨਾ ਕੰਮ ਕਰਦਾ। ਕਿਉਂ? ਵੱਡੇ ਟਰੈਕਟਰ ਖੜੇ ਆ, ਇਹ ਆਪਣਾ ਕੰਮ ਕਰਦਾ, ਪੂਰਾ ਵਧੀਆ ਕੰਮ ਦਿੰਦਾ। ਇਹ ਟਰੈਕਟਰ ਹੋ ਗਿਆ, ਆਹ ਟਰੈਕਟਰ ਹੋ ਗਿਆ, ਪੰਜ ਸੌ ਪਝੱਤਰ ਹੋ ਗਿਆ, ਉਹ ਛੋਟਾ ਹੀਟਰਾਂ ਵਾਲਾ ਟਰੈਕਟਰ ਹੋ ਗਿਆ ਉਹਦੇ ਖੜਾ, ਠੀਕ ਹੈ ਨਾ। ਸਾਰੇ ਟਰੈਕਟਰ ਆਪਣੇ ਆਪਣੀ ਜਗ੍ਹਾ, ਸਾਰੇ ਟਰੈਕਟਰ ਆਪਣੇ ਵਧੀਆ ਵਾ। ਆਪਾਂ ਕਦੇ ਟਰੈਕਟਰ ਨੂੰ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਕਿਸੇ ਨੂੰ ਕੁਛ। ਆ ਆਪਣੀ ਜਮੀ ਕੱਲ ਵੱਢ ਲਈ ਸੀ ਛੋਟੀ ਮਸ਼ੀਨ, ਦੇਖ ਲਓ ਵਾਧੂ ਹੋ ਗਈ, ਪੂਰੀ ਸਾਫ਼ ਜਮੀ ਕੱਢੀ। ਮਜਨੂ ਆ ਯਾਰ, ਜਮੀ ਵੀ ਨਾ ਗੱਟੂਆਂ 'ਚ ਭਰਾ ਦੇ। ਗਿੱਲਾ ਗਿੱਲਾ ਕਹਾਂ ਤੇ ਹੋ ਗਿਆ? ਗਿੱਲਾ ਹੈ? ਮੀਂਹ ਪੈ ਗਿਆ ਵਿੱਚ ਫਿਰ ਬਿਹਾਰੀ ਉਹ ਟਰਾਲੀ ਅੰਦਰ ਨਹੀਂ ਕਰ ਸਕਦੇ। ਚੱਲ ਠੀਕ ਆ। ਹੁਣ ਆਪਣੇ ਲਈ ਆਹ ਟਰੈਕਟਰ ਪੂਰਾ ਬਾਈ ਓਕੇ ਦੀ ਰਿਪੋਰਟ ਆ। ਜਾ ਟਰੈਕਟਰ ਆ ਆਪਣੀ ਸੀਗੀ ਟਰਾਲੀ, ਇਹਨੂੰ ਜਾਲੀ ਆਪਾਂ ਨਵੀਂ ਲਵਾ ਲਈ, ਠੀਕ ਨੀ। ਤੇ ਅੱਜ ਲੱਗਿਆ ਆ ਇਹਨੂੰ ਵੀ ਫੇਰ ਫੋਲ ਦੇ। ਦੋ ਢਾਈ ਕੁਆਂਟਲ ਦਾ ਹੋਊ ਨਾ, ਵਧੀਆ ਵੀ ਹੋ ਗਿਆ ਦਿਲ। ਸੱਤਰ ਅੱਸੀ ਰੁਪਏ ਕਿਲੋ ਮਿਲਦੀ ਆ। ਚੱਲ ਆਪਾਂ ਨੂੰ ਤਾਂ ਥੋੜੀ ਲੋੜ ਆ, ਬਾਕੀ ਦੇ ਦਾਂਗੇ, ਸਾਰੀ ਵੇਚ ਦਾਂਗੇ। ਖੱਤਾ ਖਾਲੀ ਹੋ ਗਿਆ ਨਾ। ਲਓ ਵੀ ਅੱਜ ਬੀ ਭਿਉਣ ਲੱਗਿਆ ਝੋਨੇ ਦਾ, ਕਿਉਂਕਿ ਅੱਜ ਭਿਉਵਾਂਗੇ, ਨੌ ਤਰੀਕ ਆਪੇ ਆ ਜਾਣੀ ਆ ਬਿਜਾਈ ਕਰਦਿਆਂ ਨੂੰ, ਕਿਉਂਕਿ ਅੱਜ ਭਿਉਵਾਂਗੇ, ਕੱਲ ਨੂੰ ਇਸ ਟਾਈਮ ਕੱਢਾਂਗੇ, ਫਿਰ ਦੋ ਦਿਨ ਹਰੇ ਹੋਣ ਨੂੰ, ਜਾਨੂੰ ਨੌ ਤਰੀਕ ਆ ਗਈ। ਇਹ ਆਪਣਾ ਉਹੀ ਬੀ ਹੈ ਜੇ ਵੀ ਜਿਹੜਾ ਆਪਾਂ ਬਾਹਰੋਂ ਮੰਗਾਇਆ ਸੀਗਾ, ਤੁਹਾਨੂੰ ਦੱਸਿਆ ਵੀ ਸੀ ਨਾ ਅੱਗੇ ਵੀ ਬਿਲਾਸਪੁਰ ਬੀਜਿਆ, ਇੰਪੋਰਟ ਕਰਾਇਆ, ਇਹ ਉਹੀ ਬੀਜ ਆ ਆਪਣਾ ਘਰ ਦਾ ਬੀਜ ਆ ਸਾਰਾ। ਦੇਖ ਲਓ ਪੂਰਾ ਓਕੇ ਦੀ ਰਿਪੋਰਟ। ਬੀ ਦਾ ਨਾਂ ਨਹੀਂ ਲੈਣਾ, ਬੀ ਆਪਾਂ ਸੀਕਰਟ ਰੱਖਣਾ ਸਾਰਾ, ਬੀ ਦਾ ਨਾਂ ਨਹੀਂ ਲੈਣਾ। ਬਹੁਤੇ ਵੀਰਾਂ ਨੂੰ ਤੁਹਾਨੂੰ ਪਤਾ ਹੀ ਹੈ ਯਾਰ ਕਿਹੜਾ ਬੀ ਆ, ਨਾਂ ਕਾਹਨੂੰ ਮੈਂ ਤੋਂ ਲੈਣਾ ਤੁਹਾਨੂੰ। ਇਹ ਆਪਾਂ ਹੱਥ ਦੇ ਛਿੱਟੇ ਵਾਲਾ ਬੀਜਣਾ ਪਹਿਲਾਂ।
ਇਹਨੂੰ ਚੱਕ ਕੇ ਮਜਨੂੰ, ਟੈਂਕੀ ਦੀ ਆਪਾਂ ਨੂੰ ਲੋੜ ਨਹੀਂ, ਉਧਰ ਅੰਦਰ ਰਖਾ ਦਿਓ ਯਾਰ। ਨਹੀਂ, ਉੱਥੇ ਹੀ ਰੱਖਦੇ ਉਹ ਮਗਰ ਆਪਣੇ ਬੇਲਰਾਂ ਦੇ ਉੱਤੇ, ਉੱਥੇ ਹੈਗੀ ਆ ਜਗ੍ਹਾ। ਹਾਂ, ਇਹਨੂੰ ਵੀ ਚਾਹੇ ਹਟਾ ਦਿਓ। ਆ ਪੱਤੀਆਂ ਸਾਂਭ ਲਿਓ ਜਿਹੜੀ ਆ ਮੂਹਰੇ ਪਈ, ਇੱਕ ਮਗਰ ਪਿਆ। ਹਾਂ, ਇਹ ਮੇਰੇ ਉਹਦੀ ਗੱਡੀ ਦੀ ਆ, ਸਾਂਭ ਕੇ ਇੱਥੇ ਰੱਖ ਦੇ ਨੂੰ, ਇਹਦੇ ਟੰਗ ਦੇ। ਨਹੀਂ ਨਹੀਂ, ਇੱਥੇ ਉਹ ਬੰਪਰ ਵੀ ਪਿਆ ਇਹਦੇ। ਇਹਨੂੰ ਟੈਂਕੀ ਨੂੰ ਵੀ ਪਾ ਕੇ ਪਾਸੇ ਕਰ ਦੋ ਜਾਂਦਾ, ਕਿਉਂਕਿ ਆਪਣਾ ਆਹ ਸਾਰਾ ਸ਼ੈੱਡ ਆਪਾਂ ਖਾਲੀ ਹੀ ਰੱਖਣਾ ਉਹ ਮਸ਼ੀਨ ਫਿੱਟ ਕਰਨ ਨੂੰ। ਹਾਂ, ਚੱਲ ਹਜੇ ਤਾਂ ਕੋਈ ਨਹੀਂ, ਅੱਜ ਕਿਹੜਾ ਆਪਾਂ ਮਸ਼ੀਨ ਫਿੱਟ ਕਰਨੀ ਆ ਜਦੋਂ।